ਦੇਖੋ ਜੀ ਇਹ ਯੋਧ ਨਸ਼ਿਆਂ ਵਿਰੁੱਧ ਦੇ ਲੈ ਤੇ ਜਿਹੜੀ ਵੀ ਕੋਈ ਨਸ਼ਾ ਤਸਕਰਾ ਨੇ ਨਸ਼ਾ ਵੇਚ ਕੇ ਨਜਾਇਜ਼ ਉਸਾਰੀਆਂ ਕੀਤੀਆਂ ਨੇ ਮਾਨ ਜੋਗ ਸੀਐਮ ਸਾਹਿਬ ਮਾਨ ਜੋ ਡੀਜੀਪੀ ਪੰਜਾਬ ਤੇ ਕਲੀਅਰਲੀ ਹੁਕਮ ਨੇ ਕਿ ਜਿਵੇਂ ਆਪਾਂ ਦੇਖ ਵੀ ਸਕਦੇ ਆ ਕਿ ਇਹ ਸਾਰੀ ਜਿਹੜੀ ਗੈਰ ਕਾਨੂੰਨੀ ਉਸਾਰੀ ਸੀ ਇਹ ਨਸ਼ਾ ਤਸਕਰੀ ਤੇ ਪੈਸੇ ਨਾਲ ਬਣਾਈ ਗਈ ਸੀ ਇਹਨੂੰ ਅਸੀਂ ਢਾ ਰਹੇ ਹਾਂ ਕਮਰੇ ਨੇ ਆਪਾਂ ਪਿੱਛੇ ਦੇਖ ਵੀ ਸਕਦੇ ਆ ਕਿ ਦੋ ਤਿੰਨ ਮਕਾਨ ਸੀਗੇ ਤੇ ਕਾਫੀ ਮੁਕਦਮੇ ਇਹਨਾਂ ਬੰਦਿਆਂ ਤੇ ਦਰਜ ਨੇ ਦੇਸ਼ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ ਬਾਕੀ ਮੈਂ ਜੀ ਇਹ ਜਿਵੇਂ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਇੱਕ ਸਾਂਝਾ ਆਪਰੇਸ਼ਨ ਚੱਲ ਰਿਹਾ ਜਿਹੜਾ ਨਸ਼ ਜੁੱਧ ਨਸ਼ਾ ਦੇ ਵਿਰੁੱਧ ਉਹਦੇ ਸਬੰਧ ਦੇ ਵਿੱਚ ਹੀ ਇਹ ਜਿਹੜਾ ਜਿਹੜਾ ਚੱਲ ਰਿਹਾ ਉਹ ਟਾਈ ਜਾ ਰਿਹਾ ਜੀ ਇਹ ਇੱਥੇ ਸ਼ਿਕਾਇਤ ਬਹੁਤ ਆਉਂਦੀ ਸੀ ਪਿੰਡ ਵਾਲਿਆਂ ਵੱਲੋਂ ਤੇ ਹੋਰ ਵੀ ਲਾਗੋ ਚਾਗੋ ਵਾਲੇ ਪਿੰਡਾਂ ਦੀ ਸ਼ਿਕਾਇਤ ਇਹ ਆਉਂਦੀ ਸੀ ਵੀ ਇੱਥੇ ਮੁੰਡੇ ਬੈਠ ਕੇ ਨਸ਼ਾ ਵਗੈਰਾ ਕਰਦੇ ਆ ਜਾਂ ਫਿਰ ਜਿਹੜੇ ਨਸ਼ਾ ਵੇਚਦੇ ਆ ਉਹ ਇੱਥੇ ਮਤਲਬ ਨੁੱਕਰਾਂ 'ਚ ਜਾਂ ਓਲੇ ਹੋ ਕੇ ਇੱਕ ਮਤਲਬ ਸਪਲਾਈ ਨਸ਼ੇ ਦਾ ਸਪਲਾਈ ਜਿਹੜੇ ਕਰਦੇ ਸੀ ਤੇ ਅਸੀਂ ਅੱਜ ਉਹਨਾਂ ਨੂੰ ਟਾਰਗੇਟ ਕੀਤਾ ਆ ਤੇ ਇਹ ਸਾਰੇ ਪੰਜਾਬ ਦੇ ਵਿੱਚ ਵਧੀਆ ਮੈਸੇਜ ਜਾਊਗਾ ਜਿਹੜੇ ਇਸ ਧੰਦੇ ਦੇ ਵਿੱਚ ਹੈਗੇ ਆ ਉਹਨਾਂ ਨੂੰ ਵੀ ਮੈਸੇਜ ਜਾਊਗਾ ਕਿ ਕੱਲ ਨੂੰ ਉਹਨਾਂ ਦੇ ਘਰ ਵੀ ਠੱਠ ਸਕਦੇ ਆ ਬਿਲਕੁਲ ਇਹਨਾਂ ਤੋਂ ਇਲਾਵਾ ਹੋਰ ਘਰਾਂ ਦੇ ਤੇ ਵੀ ਇਹ ਮਸ਼ੀਨਾਂ ਚੱਲ ਸਕਦੀਆਂ ਆ ਹਾਂ ਜੀ ਆਨ ਆਲ ਟਾਈਮ ਦੇ ਵਿੱਚ ਹੋਰ ਵੀ ਚੱਲ ਸਕਦੀਆਂ ਆ ਚਲ ਸਿੰਘਾ ਚਲ ਸਿੰਘ ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜੇ ਨਸ਼ੇ ਦੇ ਸਤਾਕਰ ਸੀ ਉਹਨਾਂ ਦੇ ਮਕਾਨ ਢਾਹੇ ਜਾ ਰਹੇ ਨੇ ਕਿਸ ਤਰ੍ਹਾਂ ਦੇਖਦੇ ਹੋ ਠਹਿਣੇ ਚਾਹੀਦੇ ਨੇ ਹਾਂ ਕਿੰਨਾ ਕਿ ਨਸ਼ਾ ਇੱਥੇ ਵਿਕਦਾ ਸੀ ਜਿਹੜਾ ਨਸ਼ਾ ਤਾਂ ਬਹੁਤ ਵਿਕਦਾ ਸੀ ਹਾਂ ਹੁਣ ਕਿੰਨਾ ਕ ਫਰਕ ਆ ਬਹੁਤ ਫਰਕ ਆ ਗਿਆ ਬਹੁਤ ਫਰਕ ਹਾਂ ਇਸ ਇਲਾਕੇ ਕਰ ਤੋਂ ਸਰਕਾਰ ਹਾਂਜੀ ਹਾਂ ਬਿਲਕੁਲ ਕਰਦੇ ਆ ਇੱਕ ਨੰਬਰ ਕੰਮ ਆਈ ਢਾਉਣੇ ਚਾਹੀਦੇ ਨੇ ਬਹੁਤ ਆਪਣਾ ਜਵਾਗ ਖਰਾਬ ਹੋ ਰਹੇ ਨੇ ਕਿਸ ਤਰ੍ਹਾਂ ਦੇਖਦੇ ਹੋ ਭਵਾਂਤ ਮਾਲ ਸਰਕਾਰ ਵਧੀਆ ਕਰ ਰਹੀ ਹੈ ਈ ਆ ਤਾਂ ਕੰਮ ਵਧੀਆ ਕਰ ਰਹੀ ਹੈ ਨਸ਼ੇ ਵਾਲਾ ਕਰਨਾ ਚਾਹੀਦਾ ਇਹਨਾਂ ਨੂੰ ਅਥ ਸ਼ਾਇਦ 2 ਮਹੀਨੇ ਹੋ ਗਏ ਭੱਜੇ ਬੇ ਨੇ ਫੜਨੇ ਫੜ ਕੇ ਅੰਦਰ ਦੇਣੀ ਇਹਨਾਂ ਨੂੰ ਵਧੀਆ ਗੱਲ ਆ ਕਿੰਨਾ ਕਿ ਨਸ਼ੇ ਦਾ ਕਾਰੋਬਾਰ ਚੱਲਦਾ ਇੱਥੇ ਹੀ ਸਵੇਰੇ 6 ਵਜੇ ਤੋਂ ਸ਼ੁਰੂ ਹੋ ਜਾਂਦਾ ਇਹਦੀ